ਤੂੰ ਸੋਚ ਰਿਹਾ ਸੀਗਾ ਵੀ ਹੁਣ ਜ਼ਿੰਦਗੀ ਸ਼ਾਇਦ ਹੁਣ ਕੁਛ ਨਹੀਂ ਬਣ ਸਕਦਾ, ਮੇਰੇ ਵੀਜ਼ੇ ਦਾ ਕੀ ਬਣੂਗਾ, ਮੇਰੇ ਫੋਰਨ ਕੰਟਰੀ ਦਾ ਕੀ ਬਣੂਗਾ। ਹਾਲੇਲੂਇਆ। ਪਰਮੇਸ਼ਰ ਤੈਨੂੰ ਕਹਿ ਰਿਹਾ, ਇੱਧਰ ਧਿਆਨ ਦੇਣਾ, ਪਰਮੇਸ਼ਰ ਤੈਨੂੰ ਕਹਿ ਰਿਹਾ ਤੂੰ ਚਿੰਤਾ ਨਾ ਕਰ। ਹਾਲੇਲੂਇਆ। ਤੇਰੇ ਲਈ ਮੈਂ ਮਲਟੀਪਲੈਕਸ ਵੀਜ਼ੇ ਦਾ ਇੰਤਜ਼ਾਮ ਕਰਤਾ। ਆਮੀਨ। ਫੋਰਨ ਕੰਟਰੀ ਦੇ ਰਸਤੇ ਮੈਂ ਖੋਲ ਦਿੱਤੇ ਆ। ਬਲੈਸ ਆ, ਤੇਰੇ ਨਾਲ ਜੁੜੀ ਹਰ ਇੱਕ ਚੀਜ਼ ਬਲੈਸ ਆ।
ਆਮੀਨ।
ਸੇਵਾ ਕਰਨੀ ਹੈ ਖੁਦਾ ਦੇ ਭਵਨ ਦੇ ਵਿੱਚ, ਕੋਈ ਕੰਮ ਲੈਣਾਗਾ, ਠੀਕ ਆ?
ਆਮੀਨ।
ਹਰ ਇੱਕ ਗੱਲ ਨੂੰ ਸੀਰੀਅਸ ਲੈਣਾਗਾ, ਡਾਇਰੀ ਤੇ ਲਿਖਣਾ ਯਿਸੂ ਮਸੀਹ ਦੇ ਨਾਮ ਦੇ ਵਿੱਚ। Thank you. Touch in name of Jesus. Touch. Hallelujah. ਜੋ ਬੋਲਿਆ ਤੇਰੇ ਹਿਰਦੇ ਵਿੱਚ ਸਮਾ ਜੇ, ਤੇਰੇ ਮਨ ਦੇ ਵਿੱਚ ਸਮਾ ਜੇ, ਤੇਰੀ ਬੁੱਧੀ ਦੇ ਵਿੱਚ ਸਮਾ ਜੇ, ਯਿਸੂ ਮਸੀਹ ਦੇ ਨਾਮ ਦੇ ਵਿੱਚ ਮੈਂ ਤੈਨੂੰ ਬਲੈਸ ਕਰਦਾ, ਹਰ ਇੱਕ ਰੋਗ ਤੋਂ ਤੈਨੂੰ ਆਜ਼ਾਦ ਕਰਦਾ, ਮੁਕਤ ਕਰਦਾ, ਫ੍ਰੀ ਕਰਦਾ ਯਿਸੂ ਮਸੀਹ ਕੇ ਨਾਮ ਵਿੱਚ। Be free in mighty name of Jesus Christ. Be healed in the
Apply ਕਰਤਾ ਦੋ ਮੋਡਿਊਲ, ਡਰ ਨਹੀਂ ਲੱਗਦਾ ਅਪਲਾਈ ਕਰਨ ਤੇ?
ਨਹੀਂ, ਲੱਗਿਆ ਨਹੀਂ ਸੀਗਾ ਵੀ ਦੇਖਿਆ ਸੀ ਇੰਟਰਨੈਟ ਤੇ ਆਈ ਜਾਂਦੇ ਆ ਤੁਹਾਡੇ ਤੋਂ।
ਅਰਸ਼ਦੀਪ ਸਿੰਘ ਜੀ, ਦੋ ਮੋਡਿਊਲ 5.5।
ਬਹੁਤ ਵਧੀਆ ਜੀ, ਸਾਰੇ ਜ਼ਰੂਰ ਟੈਸਟ ਕਰੋ ਜੀ ਇੱਥੇ। ਬਹੁਤ।
ਹਾਲੇਲੂਇਆ।
ਹਾਲੇਲੂਇਆ ਬੋਲेंगे ਸਭ ਜਨ ਜ਼ੋਰ ਸੇ।
ਖੁਦਾ ਦਾ ਮੈਂ ਧੰਨਵਾਦ ਕਰਦੀ ਹਾਂ, ਪਰਮੇਸ਼ਰ ਦੇ ਦਾਸ ਦਾ ਵੀ ਧੰਨਵਾਦ ਕਰਦੀ ਹਾਂ ਕਿ ਜਿਵੇਂ ਪਰਮੇਸ਼ਰ ਦੇ ਦਾਸ ਨੇ ਅਰਸ਼ ਲਈ ਇੱਕ ਇੱਕ ਸ਼ਬਦ ਬੋਲਿਆ ਸੀ, ਖੁਦਾ ਦੀ ਦਇਆ ਦੇ ਨਾਲ ਉਹ ਸਾਲ ਦੇ ਅੰਦਰ ਅੰਦਰ ਸਾਰੇ ਸ਼ਬਦ ਖੁਦਾ ਨੇ ਪੂਰੇ ਕੀਤੇ ਨੇ। ਜੋ ਪਰਮੇਸ਼ਰ ਦੇ ਦਾਸ ਜਿਵੇਂ ਪ੍ਰਾਰਥਨਾ ਦੇ ਵਿੱਚ ਬੋਲਦੇ ਹੁੰਦੇ ਨੇ, ਉਹ ਹਰ ਇੱਕ ਸ਼ਬਦ ਅਰਸ਼ ਦੀ ਜ਼ਿੰਦਗੀ ਦੇ ਵਿੱਚ ਪੂਰਾ ਹੋਇਆ। ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਵੀ ਕੁਛ ਹਾਲਾਤ ਇਦਾਂ ਦੇ ਹੋ ਗਏ ਸੀ ਵੀ ਬਾਹਰਲਾ ਸੋਚ ਵੀ ਨਹੀਂ ਸੀ ਸਕਦੇ, ਜਾਣਾ ਤਾਂ ਇੱਕ ਪਾਸੇ ਰਹਿ ਗਿਆ। ਮੈਂ ਖੁਦਾ ਦਾ ਧੰਨਵਾਦ ਕਰਦੀ ਹਾਂ, ਪਰਮੇਸ਼ਰ ਨੇ ਅਰਸ਼ ਨੂੰ ਕੈਨੇਡਾ ਦੇ ਵੀਜ਼ੇ ਦੇ ਨਾਲ ਬਲੈਸ ਕੀਤਾ। ਖੁਦਾ ਦਾ ਮੈਂ ਧੰਨਵਾਦ ਕਰਦੀ ਹਾਂ, ਖੁਦਾ ਦੇ ਦਾਸ ਦਾ ਧੰਨਵਾਦ ਕਰਦੀ ਹਾਂ। ਜਿਵੇਂ ਖੁਦਾ ਦੇ ਦਾਸ ਨੇ ਕਿਹਾ ਸੀ ਜੋ ਤੂੰ ਸੋਚ ਵੀ ਨਹੀਂ ਸਕਦਾ, ਤੇਰੀ ਜ਼ਿੰਦਗੀ ਦੇ ਵਿੱਚ ਖੁਦਾ ਉਦਾਂ ਕਰਨ ਜਾ ਰਿਹਾ। ਬਾਕੀ ਪਰਮੇਸ਼ਰ ਦੀ ਦਇਆ ਨੇ ਹੀ ਸਭ ਕੁਝ ਕੀਤਾ। ਜੋ ਖੁਦਾ ਦੀ ਦਇਆ ਦੇ ਵਸੀਲੇ ਹੀ ਸਭ ਕੁਝ ਹੋਇਆ, ਜੋ ਖੁਦਾ ਦੇ ਦਾਸ ਨੇ ਬੋਲਿਆ ਸੀ। ਅਰਸ਼ ਨੂੰ ਖੁਦਾ ਨੇ ਹੀ ਸਭ ਕੁਝ ਬਣਾਇਆ, ਖੁਦਾ ਦੇ ਦੁਆਰਾ ਹੀ ਸਭ ਕੁਝ ਹੋਇਆ ਸਵਰਗ ਬੰਨਿਓ। ਮੈਂ ਖੁਦਾ ਦਾ ਤੇ ਖੁਦਾ ਦੇ ਦਾਸ ਦਾ ਧੰਨਵਾਦ ਕਰਦੀ ਹਾਂ ਕਿ ਖੁਦਾ ਨੇ ਸਾਨੂੰ ਕੈਨੇਡਾ ਦੇ ਵੀਜ਼ੇ ਨਾਲ ਬਲੈਸ ਕਰਤਾ। ਖੁਦਾ ਦੀ ਦਇਆ ਦੇ ਨਾਲ ਵੀਰਵਾਰ ਨੂੰ ਬਾਹਰ ਨੂੰ ਜਾ ਰਿਹਾ ਅਰਸ਼। ਮੈਂ ਖੁਦਾ ਦਾ ਧੰਨਵਾਦ ਕਰਦੀ ਹਾਂ, ਪਰਮੇਸ਼ਰ ਦੇ ਦਾਸ ਦਾ ਵੀ, ਜੋ ਜਿਵੇਂ ਜਿਵੇਂ ਖੁਦਾ ਦੇ ਦਾਸ ਨੇ ਸਾਨੂੰ ਬੋਲਿਆ ਸੀ, ਅਸੀਂ ਉਦਾਂ ਹੀ ਖੁਦਾ ਦੇ ਦਾਸ ਦੇ ਦੁਆਰਾ ਹਰ ਇੱਕ ਬੋਲੇ ਸ਼ਬਦਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਰਿਸੀਵ ਕਰਦੇ ਹੁੰਦੇ ਸੀ ਪੂਰੇ ਵਿਸ਼ਵਾਸ ਦੇ ਨਾਲ ਵੀ ਖੁਦਾ ਅਸੀਂ ਨਹੀਂ ਕਰ ਸਕਦੇ, ਜੋ ਤੇਰੇ ਦਾਸ ਨੇ ਸਾਡੀ ਜ਼ਿੰਦਗੀ ਦੇ ਵਿੱਚ ਘੋਸ਼ਣਾਵਾਂ ਕੀਤੀਆਂ ਨੇ, ਉਹਨਾਂ ਨੂੰ ਅਸੀਂ ਪੂਰੀ ਵਿਸ਼ਵਾਸ ਦੇ ਨਾਲ ਮੈਂ ਰਿਸੀਵ ਕਰਨਾ, ਹਰ ਇੱਕ ਸ਼ਬਦ ਨੂੰ ਮੈਂ ਰਿਸੀਵ ਕਰਨਾ, ਹਰ ਇੱਕ ਚੀਜ਼ ਦੇ ਵਿੱਚ ਮੈਂ ਖੁਦਾ ਦੀ ਦਇਆ ਦੇ ਨਾਲ ਹੀ ਚੱਲਣਾ ਵੀ ਖੁਦਾ ਜੋ ਆ ਸਾਨੂੰ ਤੇਰੀ ਆਤਮਾ ਹੀ ਚਲਾਵੇ, ਅਸੀਂ ਆਪਣੇ ਵਿੱਚ ਘਟੀਏ ਤਾਂ ਕਿ ਤੂੰ ਸਾਡੇ ਵਿੱਚ ਵਧੇ। ਉਦਾਂ ਹੀ ਹੋਇਆ।
ਸੋਚ ਵੀ ਨਹੀਂ ਸੀ ਸਕਦੇ। ਇਹ ਬੱਚਾ ਵੀ ਆਸ ਛੱਡ ਗਿਆ ਸੀ ਵੀ ਮੈਂ ਬਾਹਰ ਤਾਂ ਬਾਹਰ, ਵੀ ਮੈਂ ਸੋਚ ਵੀ ਨਹੀਂ ਸਕਦਾ। ਪਰਮੇਸ਼ਰ ਦੀ ਦਇਆ ਨੇ ਹੀ ਸਾਨੂੰ ਉੱਥੇ ਤੱਕ ਲੈ ਕੇ ਗਿਆ ਗਾ ਜਿੱਥੇ ਜਿਵੇਂ ਖੁਦਾ ਦੇ ਦਾਸ ਕਹਿੰਦੇ ਨੇ ਵੀ ਤੁਸੀਂ ਉੱਥੇ ਪਹੁੰਚੋਗੇ, ਜੇ ਹਜ਼ਾਰਾਂ ਦੇ ਵਿੱਚੋਂ ਇੱਕ ਨੂੰ ਬਲੈਸਿੰਗ ਮਿਲਣੀ ਆ, ਤੁਹਾਡਾ ਪਰਿਵਾਰ ਹੋਊ। ਜਦੋਂ ਖੁਦਾ ਦੇ ਦਾਸ ਇਹ ਸ਼ਬਦ ਬੋਲਦੇ ਹੁੰਦੇ ਸੀ, ਮੈਂ ਅਰਸ ਲਈ ਰਿਸੀਵ ਕਰਦੀ ਸੀ ਵੀ ਖੁਦਾ ਜੇ ਜਾਣਾ ਹੋਊਗਾ, ਕਿਉਂਕਿ ਉਹ ਅਰਸ ਲਈ ਹੋਊ ਸ਼ਬਦ। ਜਿੰਨੇ ਜਿੰਨੇ ਵੀ ਸ਼ਬਦ ਖੁਦਾ ਦੇ ਦਾਸ ਨੇ ਇਹਦੀ ਜ਼ਿੰਦਗੀ 'ਚ ਬੋਲੇ, ਪ੍ਰੋਪਰ ਉਹ ਕੰਮ ਪੂਰੀ ਰੀਤੀ ਦੇ ਨਾਲ ਪਰਮੇਸ਼ਰ ਦੀ ਸਾਮਰਥ ਨੇ ਇਹਦੀ ਜ਼ਿੰਦਗੀ ਦੇ ਵਿੱਚ ਕੰਮ ਕੀਤਾ। ਇਹ ਵੀਰਵਾਰ ਨੂੰ ਖੁਦਾ ਦੀ ਦਇਆ ਦੇ ਨਾਲ ਹੀ ਬਾਹਰ ਜਾ ਰਿਹਾ ਹੈਗਾ। ਮੈਂ ਖੁਦਾ ਦਾ ਤੇ ਖੁਦਾ ਦੇ ਦਾਸ ਦਾ।